ਸਾਦਾ ਜੀਵਨ ਤੇ ਸਾਦਾ ਖਾਣਾ ਸਿਹਤਮੰਦ ਤੇ ਖੁਸ਼ਹਾਲ ਜ਼ਿੰਦਗੀ ਦਾ ਮੰਤਰ ਹੈ। ਅਸੀਂ ਆਪਣੇ ਸ਼ੌਕਾਂ ਤੇ ਚਮਕ ਭਰੀ ਜ਼ਿੰਦਗੀ ਕਰਕੇ ਆਪਣੇ ਆਪ ਨੂੰ ਬਹੁਤ ਸਾਰੀਆਂ ਟੈਨਸ਼ਨਸ ਦੇ ਵਿੱਚ ਪਾ ਲਿਆ ਹੈ ਤੇ ਹਰੇਕ ਇਨਸਾਨ ਖਰਚਿਆਂ ਤੇ ਮਜਬੂਰੀਆਂ ਦੇ ਚੱਕਰਾਂ ਦੇ ਵਿੱਚ ਐਸਾ ਘਿਰਿਆ ਕਿ ਅਸੀਂ ਆਪਣੀ ਜ਼ਿੰਦਗੀ ਜੀਣਾ ਭੁੱਲ ਗਏ ਹਾਂ। ਪਰ ਇਨਸਾਨ ਦੀ ਇਹ ਕਹਾਣੀ ਇਕੱਲੇ ਦੀ ਨਹੀਂ ਹੈ, ਅੱਜ ਇਹ ਕਹਾਣੀ ਹਰ ਇੱਕ ਦੀ ਬਣ ਗਈ ਹੈ। ਪਰ ਕੁਝ ਸਮਾਂ ਪਿੱਛੇ ਚੱਲਦੇ ਹਾਂ, ਜਿੱਥੇ ਪਹਿਲਾਂ ਦੀ ਜ਼ਿੰਦਗੀ ਦੀ ਗੱਲ ਕਰੀਏ, ਜਦ ਇੰਨੀਆਂ ਸੁੱਖ ਸਹੂਲਤਾਂ ਵੀ ਨਹੀਂ ਹੁੰਦੀਆਂ ਸੀ ਤਾਂ ਜ਼ਿੰਦਗੀ ਬਹੁਤ ਸੁਖਾਲੀ ਹੁੰਦੀ ਸੀ। ਬਹੁਤ ਸਾਰੇ ਪਹਿਲੂ ਨੇ ਵਿਚਾਰਨ ਵਾਲੇ, ਪਰ ਅੱਜ ਅਸੀਂ ਗੱਲ ਕਰਦੇ ਹਾਂ ਪੰਜਾਬੀ ਪਹਿਰਾਵੇ ਕੁੜਤੇ ਚਾਦਰੇ ਦੀ। ਆਏ ਸਾਲ ਅਸੀਂ ਲੱਖਾਂ ਰੁਪਏ ਲੇਟੈਸਟ ਫੈਸ਼ਨ ਦੇ ਨਾਂ 'ਤੇ ਕੱਪੜਿਆਂ 'ਤੇ ਉਡਾ ਦਿੰਦੇ ਹਾਂ ਤੇ ਅੱਜ ਬੇਸ਼ੱਕ ਇਹ ਜ਼ਰੂਰੀ ਵੀ ਹੋ ਗਿਆ, ਕਿਉਂਕਿ ਲੋਕ ਇਨਸਾਨ ਨੂੰ ਅੱਜ ਕੱਲ੍ਹ ਉਸਦੇ ਕੱਪੜਿਆਂ ਤੋਂ ਜੱਜ ਕਰਨ ਲੱਗ ਪਏ ਨੇ, ਕਿਉਂਕਿ ਜਿਹੜਾ ਬੰਦਾ ਸਾਦਾ ਜਿਹਾ ਹੋਵੇ, ਅਸੀਂ ਉਸ ਨੂੰ ਦੇਖ ਕੇ ਪਹਿਲੀ ਨਜ਼ਰੇ ਹੀ ਗਵਾਰ ਸਮਝ ਲੈਂਦੇ ਹਾਂ, ਪਰ ਅਸਲ ਦੇ ਵਿੱਚ ਇਹ ਨਜ਼ਰਾਂ ਦਾ ਧੋਖਾ ਹੁੰਦਾ, ਕਿਉਂਕਿ ਜਿਹੜੇ ਲੋਕ ਸਾਦਗੀ ਭਰੀ ਜ਼ਿੰਦਗੀ ਗੁਜ਼ਾਰਦੇ ਨੇ, ਉਹੀ ਖੁਸ਼ਹਾਲ ਹੁੰਦੇ ਨੇ। ਪਰ ਗੱਲ ਕਰੀਏ ਪੁਰਾਣੇ ਬਜ਼ੁਰਗਾਂ ਦੀ ਤੇ ਗੱਭਰੂਆਂ ਦੀ, ਤਾਂ ਹਮੇਸ਼ਾ ਹੀ ਉਹ kurta chadra ਪਹਿਨਣਾ ਪਸੰਦ ਕਰਦੇ ਸੀ। kurta chadra ਨੌਜਵਾਨਾਂ ਤੇ ਬਜ਼ੁਰਗਾਂ ਦੀ ਪਸੰਦੀਦਾ ਪੋਸ਼ਾਕ ਸੀ। ਪਹਿਲਾਂ ਪਹਿਲ ਖੁਰਾਕ ਵੀ ਦੁੱਧ, ਦਹੀਂ, ਘਿਓ ਤੇ ਮੱਖਣ ਹੀ ਸੀ। ਪੌਸ਼ਟਿਕ ਖੁਰਾਕ ਖਾ ਕੇ ਲੋਕ ਸਿਹਤ ਪੱਖੋਂ ਵੀ ਹੱਟੇ-ਕੱਟੇ ਹੁੰਦੇ ਸੀ। ਗੱਭਰੂਆਂ ਤੇ ਬਜ਼ੁਰਗਾਂ ਨੂੰ ਚਾਦਰੇ ਜੱਚਦੇ ਵੀ ਬੜੇ ਸੀ। ਮੇਲਿਆਂ ਮੱਸਿਆ ਤੇ ਚਾਦਰੇ ਬੰਨ੍ਹ ਕੇ ਜਾਂਦੇ ਸੀ ਤੇ ਚਾਦਰੇ ਰੰਗਦਾਰ, ਡੱਬੀਦਾਰ ਤੇ ਚਿੱਟੇ ਹੋਇਆ ਕਰਦੇ ਸੀ। ਤੇ ਜਿਹੜੇ ਜ਼ਿਮੀਂਦਾਰ ਸ਼ੌਕੀਨੀ ਦੇ ਵੱਲ ਜ਼ਿਆਦਾ ਧਿਆਨ ਦਿੰਦੇ ਸੀ, ਉਹ ਹਮੇਸ਼ਾ ਚਿੱਟੇ ਚਾਦਰੇ ਦੇ ਵਿੱਚ ਰਹਿੰਦੇ ਸੀ ਤੇ ਬਹੁਤੇ ਲੋਕ ਗਲੇ ਤੇ ਕਢਾਈ ਵਾਲੇ ਕੁੜਤੇ ਚਾਦਰੇ ਪਾਉਂਦੇ ਸੀ। ਸਿਰ ਤੇ ਪਗੜੀ ਬੰਨ੍ਹਦੇ ਸੀ ਤੇ ਉਸ ਵੇਲੇ ਮਾਇਆ ਵਾਲੀ ਪੱਗ ਦਾ ਰਿਵਾਜ ਸੀ, ਜੋ ਸੁੰਦਰਤਾ ਨੂੰ ਚਾਰ ਚੰਨ ਲਾਉਂਦੀ ਸੀ। ਤੇ ਇਸ ਤੋਂ ਹੋਰ ਕੰਮ ਵੀ ਲਏ ਜਾਂਦੇ ਸੀ, ਜਿਵੇਂ ਸਰਦੀ ਹੋਵੇ ਜਾਂ ਗਰਮੀ ਵਿੱਚ ਇਸ ਨੂੰ ਮੱਛਰ ਲੜੇ ਤਾਂ ਉੱਪਰ ਲੈ ਲਿਆ ਜਾਂਦਾ ਸੀ ਤੇ ਕਈ ਵਾਰੀ ਲੋਕ ਖੇਸੀ ਵਾਂਗ ਇਸ ਦੀ ਬੁੱਕਲ ਵੀ ਮਾਰ ਲੈਂਦੇ ਸੀ। ਪਰ ਹੁਣ ਇਹ ਪਹਿਰਾਵਾ ਅਲੋਪ ਹੀ ਹੋ ਗਿਆ ਹੈ। ਹੁਣ ਕੁੜਤੇ ਪਜਾਮੇ ਦੀ ਥਾਂ ਨਿੱਕਰ ਪਜਾਮੇ ਤੇ ਪੈਂਟਾਂ ਨੇ ਲੈ ਲਈ ਹੈ। ਪੰਜਾਬ ਦਾ ਪਹਿਰਾਵਾ ਪੂਰੀ ਤਰ੍ਹਾਂ ਬਦਲ ਗਿਆ। ਅੱਜ ਕੱਲ੍ਹ ਕੋਈ ਟਾਵਾਂ ਟਾਵਾਂ ਬਜ਼ੁਰਗ ਕੁੜਤੇ ਚਾਦਰੇ ਵਾਲਾ ਮਿਲ ਜਾਂਦਾ ਜਾਂ ਫਿਰ ਭੰਗੜਾ ਪਾਉਂਦੇ ਗੱਭਰੂਆਂ ਦੇ ਕੁੜਤੇ ਚਾਦਰੇ ਲੱਗੇ ਹੋਏ ਦਿਖ ਜਾਣਗੇ। ਪਰ ਕੁੜਤੇ ਚਾਦਰੇ ਦੀ ਗੱਲ ਕਰੀਏ ਤਾਂ ਕੁੜਤੇ ਚਾਦਰੇ ਦੀ ਆਪਣੀ ਹੀ ਟੌਰ ਹੁੰਦੀ ਸੀ। ਬੇਸ਼ੱਕ ਬਦਲਦੇ ਸਮੇਂ ਦੇ ਨਾਲ ਬਦਲਣਾ ਵੀ ਜ਼ਰੂਰੀ ਹੁੰਦਾ ਹੈ, ਪਰ ਅਲੋਪ ਹੋ ਰਹੇ ਸੱਭਿਆਚਾਰ ਨੂੰ ਬਚਾਉਣ ਲਈ ਉਪਰਾਲਾ ਜ਼ਰੂਰ ਕੀਤਾ ਜਾ ਸਕਦਾ ਹੈ, ਤਾਂ ਜੋ ਨਵੀਂ ਪੀੜ੍ਹੀ ਸਾਡੇ ਅਮੀਰ ਪੰਜਾਬੀ ਵਿਰਸੇ ਤੋਂ ਜਾਣੂ ਹੋ ਸਕੇ। ਤੇ ਮੈਂ ਵੀ ਇੱਕ ਅਜਿਹੀ ਹੀ ਛੋਟੀ ਜਿਹੀ ਕੋਸ਼ਿਸ਼ ਕਰ ਰਹੀ ਹਾਂ।
ਤੇ ਜੇਕਰ ਤੁਹਾਨੂੰ ਮੇਰੀ ਇਹ ਕੋਸ਼ਿਸ਼ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮੇਰੀ ਪੋਸਟ ਨੂੰ ਵੀ ਲਾਈਕ ਕਰਨਾ।